ਦੋ ਮਹੀਨੇ ਪਹਿਲਾਂ ਜ਼ਮੀਨ ਵੇਚ ਕੈਨੇਡਾ ਭੇਜੀ ਧੀ ਦੀ ਹਾਰਟ ਅਟੈਕ ਦੇ ਨਾਲ ਹੋਈ ਮੌਤ, ਪਰਿਵਾਰ ਵਾਲਿਆਂ ਦਾ ਰੋ ਰੋ ਹੋਇਆ ਬੁਰਾ ਹਾਲ। ਖਬਰ ਮਾਨਸਾ ਤੋਂ ਹੈ, ਜਿੱਥੇ ਇੱਕ ਗਰੀਬ ਕਿਸਾਨ ਵੱਲੋਂ ਆਪਣੀ ਜ਼ਮੀਨ ਵੇਚ ਕੇ ਧੀ ਨੂੰ ਕੈਨੇਡਾ ਭੇਜਿਆ ਸੀ ਤਾਂ ਕਿ ਧੀ ਉੱਥੇ ਜਾ ਕੇ ਪੜ੍ਹ ਲਿਖ ਕੇ ਸੈਟਲ ਹੋਵੇ ਤੇ ਪਰਿਵਾਰ ਵਾਲਿਆਂ ਦੀ ਵੀ ਗਰੀਬੀ ਦੂਰ ਕਰ ਸਕੇ, ਪਰ ਦੋ ਮਹੀਨੇ ਬਾਅਦ ਹੀ ਕੁੜੀ ਦੀ ਕੈਨੇਡਾ 'ਚ ਹਾਰਟ ਅਟੈਕ ਦੇ ਨਾਲ ਮੌਤ ਹੋ ਜਾਂਦੀ ਹੈ, ਜਿਸ ਦੀ ਖਬਰ ਸੁਣ ਕੇ ਪਰਿਵਾਰ ਵਾਲਿਆਂ ਦਾ ਰੋ ਰੋ ਬੁਰਾ ਹਾਲ ਹੈ। ਗੌਰਤਲਬ ਹੈ ਕਿ ਪਰਿਵਾਰ ਵੱਲੋਂ ਜ਼ਮੀਨ ਵੇਚ ਕੇ ਛੱਬੀ ਲੱਖ ਲਗਾ ਕੇ ਧੀ ਨੂੰ ਕੈਨੇਡਾ ਭੇਜਿਆ ਸੀ, ਪਰ ਦੋ ਮਹੀਨੇ ਬਾਅਦ ਹੀ ਉਸ ਦੀ ਮੌਤ ਹੋ ਜਾਂਦੀ ਹੈ ਤੇ ਹੁਣ ਉਸ ਦੀ ਡੈੱਡ ਬੋਡੀ ਪੰਜਾਬ ਲਿਆਉਣ ਦੇ ਲਈ ਪੈਂਤੀ ਲੱਖ ਰੁਪਏ ਦਾ ਖਰਚਾ ਦੱਸਿਆ ਜਾ ਰਿਹਾ ਹੈ, ਜੋ ਕਿ ਪਰਿਵਾਰ ਵਾਲਿਆਂ ਦੇ ਕੋਲੋਂ ਇੰਨਾ ਪੈਸਾ ਨਹੀਂ ਹੈ ਕਿ ਉਹ ਆਪਣੀ ਧੀ ਦੀ ਡੈੱਡ ਬੋਡੀ ਨੂੰ ਪੰਜਾਬ ਲਿਆ ਸਕਣ। ਤੇ ਹੁਣ ਇਸ ਮਾਮਲੇ ਨੂੰ ਲੈ ਕੇ ਪਰਿਵਾਰ ਪੰਜਾਬ ਸਰਕਾਰ ਤੋਂ ਗੁਹਾਰ ਲਗਾਉਂਦਾ ਹੋਇਆ ਨਜ਼ਰ ਆ ਰਿਹਾ ਤਾਂ ਕਿ ਉਹ ਆਪਣੀ ਧੀ ਦਾ ਆਖਰੀ ਵਾਰ ਮੂੰਹ ਦੇਖ ਸਕਣ।
ਬੇਅੰਤ ਕੌਰ ਨਾਮ ਸੀ ਜੀ, ਕੈਨੇਡਾ ਭੇਜੀ ਸੀ ਅਤੇ ਛੱਬੀ ਲੱਖ ਰੁਪਏ ਸਾਡੇ ਕੋਲ ਦੋ ਕਿੱਲੇ ਵਾਹੁਣ ਦੇ ਸੀ ਜੀ, ਇੱਕ ਕਿੱਲਾ ਕਰਕੇ ਭੇਜੀ ਸੀ ਜੀ।
ਹੂੰ ਹੂੰ
ਤਿੰਨ ਬੇਟੀਆਂ ਨੇ ਜੀ, ਇੱਕ ਬੇਟਾ।
ਹੂੰ। ਕੀ ਹੋ ਗਿਆ ਹੁਣ ਉੱਥੇ ਬੇਟੀ ਨੂੰ?
ਉੱਥੇ ਜੀ ਫੁੱਕਾ ਲਾਈ ਸੀ, ਉਹ ਕਹਿੰਦੇ ਵੀ ਅਟੈਕ ਹੋ ਗਿਆ ਜੀ।
ਹੂੰ।
ਉੱਥੇ ਤਿੰਨ ਕਾਲ ਲਾਈ ਸੀ ਜੀ, ਅਟੈਕ ਹੋ ਗਿਆ।
ਕਿਸੇ ਨਾਲ ਉੱਥੇ ਗੱਲਬਾਤ ਹੋਈ ਉਹਨਾਂ ਦੇ ਅਹ, ਨੇੜੇ ਦੇ ਕੁੜੀਆਂ ਦੇ ਨਾਲ ਜਿਹੜੀਆਂ ਉਹਦੀਆਂ ਕੋਈ ਸਹੇਲੀਆਂ ਸੀ?
ਨਾ ਜੀ, ਉਹਨਾਂ ਨਾਲ ਕੋਈ ਗੱਲਬਾਤ ਨਹੀਂ ਹੋਈ ਸੀ, ਸਾਡੇ ਤਾਂ ਕਾਲ ਹੀ ਕਰੀ ਸੀ ਵੀ ਐਂ ਕਰਕੇ ਮੌਤ ਹੋ ਗਈ ਉਹਦੀ।
ਹੂੰ।
ਕੋਈ ਗੱਲਬਾਤ ਨਹੀਂ ਹੋਈ ਸੀ।
ਕੀ ਮੰਗ ਕਰਦੇ ਹੋ ਤੁਸੀਂ ਉਹਨਾਂ ਨੂੰ?
ਅਸੀਂ ਤਾਂ ਐਂ ਵੀ ਸਾਡੀ ਬੋਡੀ ਵੀ ਇੱਥੇ ਪਹੁੰਚਣੀ ਚਾਹੀਦੀ, ਸਾਨੂੰ ਸਰਕਾਰ ਕੋਈ ਨਹੀਂ ਸੁਣਦੀ ਸੀ ਸਾਡੀ।
ਹੂੰ। ਕਿਹਨੂੰ ਕੀ ਤੋਂ ਮੰਗ ਕਰਦੇ ਹੋ ਹੁਣ ਤੁਸੀਂ?
ਅਸੀਂ ਸਿਮਰਤ ਕੌਰ ਤੋਂ ਜੀ ਮੰਗ ਕਰਦੇ ਹਾਂ ਵੀ ਸਾਡੀ ਬੋਡੀ ਉਰੇ ਪਹੁੰਚਣੀ ਚਾਹੀਦੀ ਹੈ।
ਹੂੰ ਹੂੰ
ਮੁੱਖ ਮੰਤਰੀ ਨੂੰ ਸਾਡੀ ਵੀ ਧੀ ਦੀ ਬੋਡੀ ਉਰਾਂ ਆਉਣੀ ਚਾਹੀਦੀ ਹੈ ਜੀ, ਵੀ ਅਸੀਂ ਮੂੰਹ ਦੇਖ ਲਈਏ।
ਹੂੰ
ਜੋ ਇਸ ਸਾਡਾ ਇਹੀ ਮੰਗ ਹੈ ਜੀ।
ਹੂੰ। ਕਿੰਨਾ ਕੁ ਪੈਸਾ ਲੱਗਣਾ ਕਹਿੰਦੇ?
ਪੈਸਾ ਪੈਂਤੀ ਲੱਖ ਰੁਪਏ ਮੰਗੇ ਜੀ, ਵੀ ਫਿਰ ਤੁਹਾਡੀ ਪਹੁੰਚਾਂਗੇ, ਜਾਵਾਂਗੇ ਇੱਥੇ।
ਇਕੱਤੀ ਮਾਰਚ ਨੂੰ ਭੇਜੀ ਤੀ ਜੀ। ਕਿੱਲਾ ਜ਼ਮੀਨ ਦਾ ਵੇਚਿਆ, ਦੋ ਕਿੱਲੇ ਜ਼ਮੀਨ ਦੇ ਤੇ ਸਾਰੇ, ਵੀ ਚੱਲ ਕੋਈ ਸੁੱਖ ਹੋ ਜੇ ਉੱਧਰ। ਜਦੋਂ ਹੁਣ ਕੋਈ ਡੈੱਡ ਵਾ ਮੌਤ ਹੋ ਗਈ ਉਹਦੀ ਹਾਰਟ ਅਟੈਕ ਦੇ ਨਾਲ, ਹੁਣ ਸਾਰੇ ਟੱਬਰ ਦਾ ਹੋ ਰਿਹਾ।
ਕਿੰਨਾ ਖਰਚਾ ਆ ਗਿਆ ਸੀਗਾ ਜੀ, ਕਿੰਨੀ ਜ਼ਮੀਨ ਵੇਚ ਕੇ?
ਕਿੱਲਾ ਵੇਚਦਾ ਜੀ, ਛੱਬੀ ਲੱਖ ਰ- ਖਰਚਾ ਆ ਗਿਆ ਜੀ।
ਹੂੰ। ਕੀ ਨਾਮ ਸੀ ਕੁੜੀ ਦਾ, ਕਿੰਨੀ ਕੁ ਉਮਰ ਹੈ?
ਉਹਦੀ ਪੱਚੀ ਛੱਬੀ ਸਾਲ, ਛੱਬੀਵਾਂ ਸਾਲ ਲੱਗਿਆ ਜੀ।
ਹੂੰ।
ਬੇਅੰਤ ਨਾਮ ਆ।
ਕਿਵੇਂ ਪਤਾ ਲੱਗਿਆ ਤੁਹਾਨੂੰ, ਕਦੋਂ ਪਤਾ ਲੱਗਿਆ ਇਹ?
ਇਹ ਜੀ ਸਾਨੂੰ ਦੂਜੇ ਤੀਜੇ ਦਿਨ ਦੂਜੇ ਦਿਨ ਸਾਨੂੰ ਫੋਨ ਤੇ ਕਾਲ ਕੀਤੀ ਸੀ ਉਹਨਾਂ ਨੇ ਵੀ ਤੁਹਾਡੀ ਬੁੱਢੀ ਦੀ ਡੈੱਡ ਬਾਡੀ ਲੈ ਕੇ ਜਾਂਦੇ, ਅਟੈਕ ਅਟੈਕ ਹੋ ਗਿਆ।
ਤੇ ਹੁਣ ਡੈੱਡ ਬੋਡੀ ਲਿਆਉਣ ਵਾਸਤੇ ਕਿੰਨਾ ਕੁ ਖਰਚਾ ਆਊਗਾ, ਕੀ ਅਹ, ਹੈਗਾ ਤੁਹਾਡੇ ਕੋਲ?
ਹੁਣ ਜੀ ਤੀਹ ਪੈਂਤੀ ਲੱਖ ਰੁਪਈਆ ਲੱਗੂਗਾ, ਸਾਡੇ ਕੋਲ ਤਾਂ ਨਾਲ ਨਹੀਂ ਕੋਈ, ਭੈਣ ਭਾਈ ਕਰਨਗੇ ਤਾਂ ਬਣੂ।
ਕਿਸੇ ਸਰਕਾਰੀ ਨੁਮਾਇੰਦੇ ਨੂੰ ਮਿਲੇ ਹੋ, ਐਮ ਐਲ ਏ ਨੂੰ, ਐਮ ਪੀ ਨੂੰ?
ਸਿਮਰਤ ਕੌਰ ਨੂੰ ਮਿਲੇ ਤੀ ਜੀ, ਉਹ ਵੀ ਜਵਾਬ ਦੇ ਗਏ। ਬੁੱਧਰਾਮ ਕੋਲੇ ਗਏ ਤੀ, ਉਹਨੇ ਕੋਈ ਗੱਲ ਨਹੀਂ ਰਾਹ ਪਾਈ। ਹੋਰ ਕੋਈ ਉਦੋਂ ਉੱਤੋਂ ਦੀ ਜ਼ੋਰ ਨਹੀਂ ਚੱਲਦਾ ਵੀ ਕਿਸੇ ਨੂੰ ਦਾਬ ਨਾ ਵਾਲਾ ਕਹਿ ਦਈਏ।
ਮੁੱਖ ਮੰਤਰੀ ਨੂੰ ਕੀ ਅਪੀਲ ਕਰੋਗੇ, Bhagwant Mann ਨੂੰ ਕੀ ਮੰਗ ਕਰਦੇ ਉਹਨਾਂ ਤੋਂ?
ਉਹਨਾਂ ਤੋਂ ਇਹੀ ਅਪੀਲ ਕਰਦੇ ਹਾਂ ਵੀ ਸਾਡੀ ਕੁੜੀ ਦੀ ਡੈੱਡ ਬੋਡੀ ਉਰੇ ਆ ਜੇ, ਅਸੀਂ ਮੂੰਹ ਦੇਖ ਲਈਏ।
ਕਿਹਨੂੰ?
ਮੁੱਖ ਮੰਤਰੀ ਨੂੰ ਅਪੀਲ ਕਰਨਾ ਚਾਹੁੰਦਾ ਜੀ ਮੈਂ ਤਾਂ, ਮੇਰੀ ਕੁੜੀ ਉਰੇ ਆ ਜੇ, ਡੈੱਡ ਬੋਡੀ ਮੂੰਹ ਦੇਖਿਆ ਜਾਵੇ।
ਕੀ ਲ- ਉਮੀਦ ਹੈ ਵੀ ਸਰਕਾਰ ਲਿਆ ਦੂਗੀ ਡੈੱਡ ਬੋਡੀ? ਇੰਨਾ ਪੈਸਾ ਵੀ ਤੁਹਾਡੇ ਕੋਲ ਹੈ ਨਹੀਂ।
ਹੁਣ ਉਹਨਾਂ ਦੇ ਸਾਰੇ ਹੀ ਹੈ ਜੀ, ਕੀ ਕਰਨਗੇ, ਸਾਡੇ ਕੋਲ ਤਾਂ ਕੁਛ ਨਹੀਂ।
ਹੂੰ
ਵੀ ਉਹਨਾਂ ਨੂੰ ਅਪੀਲ ਕਰਦੇ ਹਾਂ ਵੀ ਜੇ ਕੋਈ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਸਾਡੀ ਸੁਣਨ।
ਹੂੰ
ਬੇਅੰਤ ਕੌਰ ਸੀ ਜੀ, ਮੈਂ ਉਹਦੀ ਛ- ਛੋਟੀ ਭੈਣ ਆ ਜੀ। ਇਕੱਤੀ ਮਾਰਚ ਨੂੰ ਗਏ ਸੀ ਉਹ, ਤੀਹ ਜੂਨ ਨੂੰ ਕਹਿੰਦੇ ਉਹਨਾਂ ਦੀ ਡੈਥ ਹੋ ਗਈ।
ਹੂੰ
ਵੀ ਅਸੀਂ ਇਹ ਅਪੀਲ ਕਰਦੇ ਹਾਂ ਵੀ ਉਹਦੀ ਡੈੱਡ ਬੋਡੀ ਇੱਧਰ ਆ ਜਾਵੇ, ਵੀ ਅਸੀਂ ਲਾਸਟ ਟਾਈਮ ਉਹਨੂੰ ਦੇਖ ਸਕੀਏ।
ਅੱਛਾ, ਕਿੰਨਾ ਕੁ ਖਰਚਾ ਆ ਗਿਆ ਸੀਗਾ? ਕੀ ਹੁਣ ਉਧਰੋਂ ਲਿਆਉਣ ਵਾਸਤੇ ਕਿੰਨਾ ਖਰਚਾ ਆਊਗਾ?
ਛੱਬੀ ਕੁ ਲੱਖ ਆ ਗਿਆ ਸੀਗਾ ਜੀ। ਵੀ ਦੋ ਕਿੱਲੇ ਜ਼ਮੀਨ ਦੇ ਸੀ, ਇੱਕ ਕਿੱਲਾ ਵੇਚਿਆ ਸੀਗਾ।
ਹੁਣ ਉਧਰੋਂ ਡੈੱਡ ਬੋਡੀ ਲਿਆਉਣ ਤੇ ਕਿੰਨਾ ਖਰਚਾ ਆਉਂਦਾ ਕਹਿੰਦੇ?
ਤੀਹ ਪੈਂਤੀ ਲੱਖ ਕਹਿੰਦੇ ਨੇ ਜੀ।
ਹੂੰ। ਇਹ ਪੈਸੇ ਹੈ ਨਹੀਂ ਹੁਣ ਤੁਹਾਡੇ ਕੋਲ ਤਾਂ?
ਸਾਡੇ ਕੋਲ ਕੁਛ ਨਹੀਂ ਹੈਗਾ ਜੀ ਹੁਣ।
ਹੂੰ। ਹੁਣ ਕੀ ਜਿਹੜਾ ਤੁਸੀਂ ਅਹ, ਕਿਸੇ ਤੱਕ ਪਹੁੰਚ ਕੀਤੀ ਹੈ ਜਾਂ ਕੀ ਮੰਗ ਕਰ ਰਹੇ ਹੋ ਤੁਸੀਂ?
ਅਸੀਂ ਇਹੀ ਮੰਗ ਕਰ ਰਹੇ ਹਾਂ ਵੀ ਸ- ਸਾਡੀ ਹੈਲਪ ਕਰੋ ਵੀ ਸਾ ਮੇਰੀ ਸਿਸਟਰ ਦੀ ਬੋਡੀ ਇੱਧਰ ਆ ਸਕੇ, ਅਸੀਂ ਲਾਸਟ ਟਾਈਮ ਉਹਨੂੰ ਦੇਖ ਸਕੀਏ।
ਹੂੰ। ਹੋਰ ਕਿਸੇ ਮੰਤਰੀ ਤੋਂ ਜਾਂ ਹਰਸਿਮਰਤ ਤੋਂ ਬਾਦਲ ਤੋਂ, ਮੁੱਖ ਮੰਤਰੀ ਤੋਂ?
ਮੰ- ਮੁੱਖ ਮੰਤਰੀ ਤੋਂ, ਹਰਸਿਮਰਤ ਤੋਂ, ਸਾਰਿਆਂ ਤੋਂ ਇਹ ਅਪੀਲ ਕਰ ਰਹੇ ਹਾਂ ਵੀ ਸਾਡੀ ਹੈਲਪ ਕਰੋ ਵੱਧ ਤੋਂ ਵੱਧ।